ਸਵਾਗਤ ਹੈ PTC news ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ ਇੱਕ ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਦੋਂ ਵੀ ਕਿਸੇ ਬੰਦੇ ਤੇ ਦੁੱਖ ਸੁੱਖ ਆਉਂਦਾ ਤਾਂ ਸਭ ਤੋਂ ਪਹਿਲਾਂ ਉਹਦੇ ਜ਼ਿਹਨ ਦੇ ਵਿੱਚ ਆਉਂਦਾ ਕਿ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡੇ ਤੇ ਵਿਪਤਾ ਆਈ ਹੈ, ਦੁੱਖ ਆਇਆ ਸਰੀਰਕ ਤੌਰ ਤੇ, ਤਾਂ ਤੁਸੀਂ ਹਸਪਤਾਲ ਨੂੰ ਯਾਦ ਕਰਦੇ ਹੋ। ਜਦੋਂ ਵੀ ਤੁਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਜਾਂਦੇ ਹੋ ਕਿਸੇ ਵੀ ਤਰ੍ਹਾਂ ਦੀ ਛੋਟੀ ਜਾਂ ਵੱਡੀ ਸਰਜਰੀ ਦੇ ਲਈ, ਤਾਂ ਡਾਕਟਰ ਨੂੰ ਇੱਕ ਰੱਬ ਦਾ ਰੂਪ ਮੰਨ ਕੇ ਜਾਂਦੇ ਹੋ, ਭਰੋਸਾ ਕਰਕੇ ਜਾਂਦੇ ਹੋ ਕਿ ਡਾਕਟਰ ਨੇ ਜਿਹੜੇ ਉਹ ਉਹਨਾਂ ਤੇ ਸਾਨੂੰ ਪੂਰਾ ਭਰੋਸਾ, ਪੂਰਾ ਫੇਥ ਹੈ ਕਿ ਇਹ ਸਾਡਾ ਸਭ ਕੁਝ ਠੀਕ ਕਰ ਦੇਣਗੇ। ਪਰ ਜਦੋਂ ਡਾਕਟਰ ਹੀ ਰੱਬ ਦੇ ਆਸਰੇ ਜੀਂਦੇ ਹੋਣ, ਜਦੋਂ ਡਾਕਟਰੀ ਸਿਸਟਮ ਹੀ ਪੂਰਾ ਰੱਬ ਦੇ ਆਸਰੇ ਹੋਵੇ, ਫਿਰ ਤੁਸੀਂ ਆਸ ਕਿਸ ਤੋਂ ਰੱਖੋਗੇ? ਗੱਲ ਕਰ ਰਹੇ ਹਾਂ ਨਾਰਥ ਪੰਜਾਬ ਦੀ, ਪੰਜਾਬ ਦੇ ਸਭ ਤੋਂ ਵੱਡੇ ਹਸਪਤਾਲ ਦੀ, ਜਿਸ ਦਾ ਨਾਮ ਹੈ ਰਜਿੰਦਰਾ ਹਸਪਤਾਲ। ਰਜਿੰਦਰਾ ਹਸਪਤਾਲ ਹੁਣ ਰੱਬ ਰਾਖਾ ਉਸ ਦਾ, ਕਿਉਂਕਿ ਇੱਕ ਵਾਰ ਨਹੀਂ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰ ਗਈਆਂ ਨੇ ਜੋ ਰਜਿੰਦਰਾ ਹਸਪਤਾਲ ਦੇ ਪ੍ਰਸ਼ਾਸਨ ਤੇ ਵੱਡੇ ਸਵਾਲ ਚੁੱਕਦੀਆਂ ਨੇ। ਇੱਕ ਵਾਰ ਫਿਰ ਤੋਂ ਅੱਜ ਇੱਕ ਇੰਨੀ ਵੱਡੀ ਘਟਨਾ ਰਜਿੰਦਰਾ ਹਸਪਤਾਲ ਦੇ ਵਿੱਚ ਹੋਈ ਹੈ ਜਿਸ ਨੇ ਝੰਜੋੜ ਕੇ ਰੱਖ ਦਿੱਤਾ ਸਭ ਨੂੰ। ਦਰਅਸਲ ਰਜਿੰਦਰਾ ਹਸਪਤਾਲ ਦੇ ਓਟੀ ਦੇ ਵਿੱਚ, ਆਪਰੇਸ਼ਨ ਥੀਏਟਰ ਦੇ ਵਿੱਚ ਜਦੋਂ ਇੱਕ ਸਰਜਰੀ ਚੱਲ ਰਹੀ ਸੀ ਕਿਸੇ ਦੀ, ਤਾਂ ਉਸੇ ਦੌਰਾਨ ਲਾਈਟ ਚਲੀ ਜਾਂਦੀ ਹੈ, ਬੱਤੀ ਗੁੱਲ ਹੋ ਜਾਂਦੀ ਹੈ। ਵੈਂਟੀਲੇਟਰ ਤੇ ਬੰਦਾ ਪਾਇਆ ਹੁੰਦਾ ਤੇ ਉਸ ਦਾ ਆਪਰੇਸ਼ਨ ਚੱਲ ਰਿਹਾ ਹੁੰਦਾ ਨਾਲ ਨਾਲ, ਤੇ ਉਦੋਂ ਬੱਤੀ ਗੁੱਲ ਹੋ ਜਾਂਦੀ ਹੈ ਤੇ ਸਾਰੇ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸਾਰੇ ਡਾਕਟਰ ਉਸ ਮਰੀਜ਼ ਦੇ ਨੇੜੇ ਤੇੜੇ ਖੜੇ ਹੋ ਕੇ ਸਿਰਫ ਇਸ ਕੰਮ ਦੀ ਉਡੀਕ ਕਰਦੇ ਨੇ ਕਿ ਕਦੋਂ ਬਿਜਲੀ ਆਏਗੀ। ਨਾਲ ਹੀ ਉਹ ਇੱਕ ਵੀਡੀਓ ਬਣਾ ਲੈਂਦੇ ਨੇ ਤਾਂ ਵੀਡੀਓ ਵਾਇਰਲ ਕਰਦੇ ਨੇ, ਕਿਉਂਕਿ ਇੱਕ ਵਾਰ ਨਹੀਂ ਕਈ ਵਾਰ ਅਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ ਜਿਸ ਤੋਂ ਬਾਅਦ ਵੀ ਉਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਜਿਹੜੀ ਮੈਨੇਜਮੈਂਟ ਹੈਗੀ ਹੈ ਰਜਿੰਦਰਾ ਹਸਪਤਾਲ ਦੀ, ਉਹ ਪੀਐਸਪੀਸੀਐਲ ਤੇ ਜ਼ਿੰਮੇਵਾਰੀ ਸੁੱਟਦੀ ਹੈ। ਪੀਐਸਪੀਸੀਐਲ ਹੈ ਜਿਹੜੀ ਉਹ ਰਜਿੰਦਰਾ ਹਸਪਤਾਲ ਦੀ ਮੈਨੇਜਮੈਂਟ ਤੇ ਸੁੱਟਦੀ ਹੈ ਕਿ ਇਹਨਾਂ ਦਾ ਜਨਰੇਟਰ ਨਹੀਂ ਚੱਲ ਰਿਹਾ, ਇਹਨਾਂ ਦੀ ਇੰਟਰਨਲ ਵਾਇਰ ਕਮਜ਼ੋਰ ਹੈ, ਉਹ ਸੜ ਜਾਂਦੀਆਂ ਵਾਰ-ਵਾਰ। ਇਹ ਇੱਕ ਵੀਡੀਓ ਦੇਖੋ, ਤੁਹਾਨੂੰ ਸਿਸਟਮ ਕਿਵੇਂ ਚਰਮਰਾਂਦਾ, ਕਿਵੇਂ ਮਰੀਜ਼ ਰੱਬ ਆਸਰੇ ਜਿੰਦਾ ਰਜਿੰਦਰਾ ਹਸਪਤਾਲ ਦੇ ਵਿੱਚ, ਇਹ ਸੁਣ ਲਓ ਜਰਾ ਇੱਕ ਵਾਰ।
ਡਾਕਟਰ ਮੈਂ ਬਿਜਲੀ ਬੰਦ ਲੱਗੀ ਸਾਡਾ।
कहते हैं
ਜਿਹੜਾ ਵੈਂਟੀ ਬੰਦ ਹੈ ਨਾ।
He is now after everything reforms पे है, ਤੇ ਰਿਫਾਰਮਸ ਕੇ ਅੰਦਰ now he also picked up general surgery part also.
lights Lights ਦਿਖਾ
What I used to do was कि जो भी किसी को डिपार्टमेंट में कोई भी चीज़ है वो दिला दो, इरिस्पेक्टिव ऑफ रेट।
ਤੁਸੀਂ ਇੱਧਰ ਲਿਓ, ਲਿਆ ਲਿਆ ਇੱਧਰ। ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ, ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਸਦੇ ਜ਼ਿੰਮੇਵਾਰ ਕੌਣ ਹੋਣਗੇ?
कैश में कैश रखते हैं, especially you are purchasing at high rate.
ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰਾ ਸਟਾਫ ਐਂ ਹੀ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਡਾਕਟਰ ਮੈਂ ਬਿਜਲੀ ਬੰਦ ਲੱਗੀ ਸਾਡਾ।
कहते हैं
ਜਿਹੜਾ ਵੈਂਟੀ ਬੰਦ ਹੈ ਨਾ।
He is now after everything reforms पे है, ਤੇ ਰਿਫਾਰਮਸ के अंदर now he also picked up general surgery part also.
lights Lights
What I used to do was कि जो भी किसी को डिपार्टमेंट में कोई भी चीज़ है वो दिला दो, इरिस्पेक्टिव ऑफ रेट।
ਤੁਸੀਂ ਇੱਧਰ ਲਿਓ, ਲਿਆ ਲਿਆ ਇੱਧਰ। ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ, ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ।
ਦੱਸੋ, ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
Purchasing at high rate.
ਸਾਰਾ ਸਟਾਫ ਐਂ ਹੀ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ
ਸੋ ਇਹ ਵੀਡੀਓ ਤੁਸੀਂ ਦੇਖ ਲਈ। ਇਸ ਵੀਡੀਓ ਦੇ ਵਿੱਚ ਕਿੰਨੇ ਬੇਬਸ ਨਜ਼ਰ ਆ ਰਹੇ ਨੇ ਸਾਰੇ ਡਾਕਟਰ ਸਾਹਿਬਾਨ, ਸੀਨੀਅਰ ਡਾਕਟਰ ਵੀ ਨੇ, ਜੂਨੀਅਰ ਡਾਕਟਰ ਵੀ ਨੇ, ਉਹ ਸਾਰੇ ਹੀ ਬੇਬਸ ਨਜ਼ਰ ਆ ਰਹੇ ਨੇ ਕਿ ਲਾਈਟ ਨਹੀਂ ਹੈ, 15 ਮਿੰਟ ਤੋਂ ਲਾਈਟ ਨਹੀਂ ਹੈ ਤੇ ਅਸੀਂ ਆਪਰੇਸ਼ਨ ਕਰਨ ਤੋਂ ਬੈਠੇ ਹੋਏ ਹਾਂ। ਜਦੋਂ ਇਹ ਖਬਰ ਬਾਹਰ ਨਿਕਲੀ, ਵਾਇਰਲ ਹੋਈ, ਤਾਂ ਮੰਤਰੀ ਸਾਹਿਬ ਨੂੰ ਵੀ ਯਾਦ ਆਇਆ ਕਿ ਮੈਂ ਵੀ ਬਾਈਟ ਦੇਣੀ ਹੈ, ਮੈਂ ਵੀ ਆਪਣਾ ਕੋਈ ਪੱਖ ਰੱਖਣਾ, ਕਿਉਂਕਿ ਮੰਤਰੀ ਵੀ ਜਿਹੜੇ ਸਿਹਤ ਮੰਤਰੀ ਨੇ ਉਹ ਪਟਿਆਲਾ ਦੇ ਨਾਲ ਹੀ ਸੰਬੰਧਿਤ ਨੇ, ਰਜਿੰਦਰਾ ਹਸਪਤਾਲ ਤੋਂ 2 ਕਿਲੋਮੀਟਰ ਦੂਰ ਉਹਨਾਂ ਦੀ ਰਿਹਾਇਸ਼ ਵੀ ਹੈ। ਤਾਂ ਮੰਤਰੀ ਸਾਹਿਬ ਨੇ ਸਾਰੇ ਦਾ ਸਾਰਾ ਠੀਕਰਾ ਇੱਕ ਡਾਕਟਰ ਦੇ ਸਿਰ ਹੀ ਭੰਨ ਦਿੱਤਾ। ਕਹਿੰਦੇ ਨੇ ਡਾਕਟਰ ਘਬਰਾ ਗਿਆ, ਘਬਰਾਹਟ 'ਚ ਆ ਕੇ ਉਹਨੇ ਇਦਾਂ ਦੀ ਸਟੇਟਮੈਂਟ ਦੇ ਦਿੱਤੀ। ਹੁਣ ਸਵਾਲ ਮੰਤਰੀ ਸਾਹਿਬ ਇਹ ਵੀ ਜ਼ਰੂਰ ਖੜਾ ਹੁੰਦਾ ਹੈ ਕਿ ਡਾਕਟਰ ਤਾਂ ਪੱਕੇ ਜੇਰੇ ਵਾਲੇ ਹੁੰਦੇ ਨੇ, ਡਾਕਟਰ ਤਾਂ ਇਲਾਜ ਕਰਨ ਲਈ, ਡਾਕਟਰ ਨੇ ਤਾਂ ਪੇਟ ਖੋਲਿਆ ਪਿਆ ਜਿਹੜਾ ਉਹ ਟ੍ਰੀਟਮੈਂਟ ਕਰ ਰਿਹਾ, ਤੇ ਤੁਸੀਂ ਡਾਕਟਰ ਨੂੰ ਹੀ ਕਹਿ ਰਹੇ ਕਿ ਡਾਕਟਰ ਘਬਰਾ ਗਿਆ। ਜੇ ਡਾਕਟਰ ਹੀ ਘਬਰਾ ਗਿਆ ਤਾਂ ਅਜਿਹੇ ਘਬਰਾਉਣ ਵਾਲੇ ਡਾਕਟਰਾਂ ਦੇ ਹੱਥਾਂ ਦੇ ਵਿੱਚ ਤੁਸੀਂ ਮਰੀਜ਼ਾਂ ਦੀ ਜ਼ਿੰਦਗੀ ਦਿੱਤੀ ਹੋਈ ਹੈ। ਇਹ ਸਵਾਲ ਤਾਂ ਤੁਹਾਡੇ ਤੇ ਵੀ ਖੜਾ ਹੁੰਦਾ। ਸੁਣ ਲਓ ਇਹ ਬਿਆਨ ਜਿਹੜਾ ਡਾਕਟਰ ਸਾਹਿਬ ਨੇ ਦਿੱਤਾ।
ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਇੱਕ ਹੁਣੇ ਥੋੜੀ ਜਿਹੀ ਮੈਂ ਵੀਡੀਓ ਦੇਖੀ ਹੈ ਜੀ, ਜਿਹਦੇ ਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚਲੀ ਗਈ ਸੀ। ਲਾਈਟ ਟ੍ਰਿਪ ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ। ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ, ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਹਾਂ, ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ ਹੈ। ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ, ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ। ਤੇ ਕੋਈ ਗੱਲ ਨਹੀਂ ਜੀ, ਜਿਹੜੇ ਬੱਚੇ ਆ ਉਹ ਘਬਰਾ ਕੇ ਕਈ ਵਾਰੀ ਗਲਤ ਗੱਲ ਕਰਦੇ ਆ। ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਹੈ, ਨਹੀਂ ਹੋਣਾ ਚਾਹੀਦਾ, ਇਹ ਵੀ ਕੋਈ ਡਿਸਪਲਿਨ ਵਾਲੀ ਗੱਲ ਨਹੀਂ ਹੈ। ਲੇਕਿਨ ਜਿਹੜਾ ਮੈਂ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਕੋਈ ਕਮੀ ਨਹੀਂ ਹੈ ਜੀ। ਤਿੰਨ ਜਿਹੜੀਆਂ ਹੈਗੀਆਂ ਹੌਟਲਾਈਨਾਂ ਰਜਿੰਦਰਾ ਹਸਪਤਾਲ ਵਾਸਤੇ, ਪਹਿਲਾਂ ਇੱਕ ਵਾਰੀ ਹੌਟਲਾਈਨ ਦੀ ਦਿੱਕਤ ਆਈ ਸੀ, ਅਸੀਂ ਦੋ। ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ।
ਸੋ ਡਾਕਟਰ ਬਲਬੀਰ ਸਿੰਘ ਹੋਰਾਂ ਦਾ ਤੁਸੀਂ ਬਿਆਨ ਸੁਣ ਲਿਆ। ਸਿਹਤ ਮੰਤਰੀ ਬਲਬੀਰ ਸਿੰਘ ਉਹ ਕਹਿੰਦੇ ਨੇ ਕਿ ਡਾਕਟਰ ਘਬਰਾ ਗਿਆ ਸੀਗਾ, ਇਸ ਕਰਕੇ ਉਹਨੇ ਇਦਾਂ ਦਾ ਬਿਆਨ ਦਿੱਤਾ, ਕਿਉਂਕਿ ਲਾਈਟ ਵੀ ਥੋੜੀ ਦੇਰ ਬਾਅਦ ਆ ਗਈ ਸੀ ਤੇ ਆਪਰੇਸ਼ਨ ਸਕਸੈਸਫੁਲੀ ਹੋ ਗਿਆ। ਡਾਕਟਰ ਸਾਹਿਬ, ਇੱਕ ਸਵਾਲ ਜ਼ਰੂਰ ਤੁਹਾਡੇ ਲਈ ਵੀ ਇਹੀ ਖੜਾ ਹੁੰਦਾ ਹੈ ਕਿ ਇਹ ਕੋਈ ਪਹਿਲੀ ਵਾਰੀ ਨਹੀਂ ਹੈ ਕਿ ਰਜਿੰਦਰਾ ਹਸਪਤਾਲ ਦੀ ਲਾਈਟ ਗਈ ਹੋਵੇ। ਇਸ ਤੋਂ ਪਹਿਲਾਂ ਵੀ 2-3 ਵਾਰ ਅਜਿਹਾ ਹੋ ਚੁੱਕਾ ਹੈ ਜਦੋਂ ਲਾਈਟ ਗੁੱਲ ਹੋ ਜਾਂਦੀ ਹੈ ਤੇ ਐਮਰਜੈਂਸੀ ਦੇ ਵਿੱਚ ਤਾਂ ਵੈਸੇ ਹੀ ਇੱਕ ਹੌਟਲਾਈਨ ਹੁੰਦੀ ਹੈ ਜਿਹੜੀ ਕਿ 24 ਘੰਟੇ ਚੱਲਦੀ ਰਹਿੰਦੀ ਹੈ, ਜਿਹੜੇ ਇੱਕ ਝਪਕਾ ਵੀ ਲਾਈਟ ਜਿਹੜੀ ਉਹ ਨਹੀਂ ਮਾਰਦੀ। ਸੋ ਇਹ ਆਪਣੇ ਆਪ ਦੇ ਵਿੱਚ ਜਿਹੜਾ ਬਿਆਨ ਮੰਤਰੀ ਸਾਹਿਬ ਨੇ ਦਿੱਤਾ ਉਹ ਕਿੰਨਾ ਕੁ ਵਾਜਬ ਹੈ, ਇਸ ਤੇ ਸਵਾਲ ਜ਼ਰੂਰ ਹੈ। ਸਾਡੇ ਨਾਲ ਪੈਰਲਲ ਗਰਗ ਸਾਹਿਬ ਮੌਜੂਦ ਨੇ, ਡਾਕਟਰ ਵੀ ਨੇ ਔਰ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਤਮਾਮ ਉਹ ਸਾਲ ਮਰੀਜ਼ਾਂ ਦੀ ਸੇਵਾ ਕਰਦੇ ਹੋਏ ਗੁਜ਼ਾਰੇ ਨੇ, ਆਪਰੇਸ਼ਨ ਸਰਜਰੀਜ਼ ਕਰਦੇ ਹੋਏ ਗੁਜ਼ਾਰੇ ਨੇ। ਗਰਗ ਸਾਹਿਬ, ਤੁਸੀਂ ਅੱਜ ਰਜਿੰਦਰਾ ਹਸਪਤਾਲ ਦੀ ਘਟਨਾ ਦੇਖੀ ਹੋਣੀ ਹੈ ਜਿਸ ਦੇ ਵਿੱਚ ਇੱਕ ਡਾਕਟਰਾਂ ਦਾ ਪੈਨਲ ਆਪਰੇਸ਼ਨ ਕਰ ਰਿਹਾ ਤੇ ਆਪਰੇਸ਼ਨ ਦੌਰਾਨ ਲਾਈਟ ਚਲੀ ਜਾਂਦੀ ਹੈ ਔਰ ਲਾਈਟ ਜਾਣ ਤੋਂ ਬਾਅਦ ਉਹ ਡਾਕਟਰ ਵੀਡੀਓ ਬਣਾ ਕੇ ਕਹਿੰਦੇ ਨੇ ਕਿ 15 ਮਿੰਟ ਹੋ ਗਏ ਸਾਨੂੰ ਖੜੇ ਹੋਏ, ਵੈਂਟੀਲੇਟਰ ਵੀ ਬੰਦ ਹੋ ਚੁੱਕਿਆ ਤੇ ਅਸੀਂ ਉਡੀਕ ਕਰ ਰਹੇ ਹਾਂ ਕਿ ਕਦੋਂ ਲਾਈਟ ਆਏਗੀ ਤੇ ਫਿਰ ਇਲਾਜ ਕੀਤਾ ਜਾਏਗਾ। ਤੇ ਮੰਤਰੀ ਸਾਹਿਬ ਦਾ ਇਹ ਬਿਆਨ ਆਇਆ ਕਿ ਡਾਕਟਰ ਘਬਰਾ ਗਿਆ ਸੀਗਾ, ਡਾਕਟਰ ਨੇ ਘਬਰਾ ਕੇ ਇਹ ਬਿਆਨ ਦਿੱਤਾ, ਸਭ ਕੁਝ ਠੀਕ ਹੈ, ਆਲ is well.
ਦੇਖੋ, ਮੰਤਰੀ ਸਾਹਿਬ ਤਾਂ ਕਈ ਪੁੱਠੇ ਪੁੱਠੇ ਬਿਆਨ ਦਿੰਦੇ ਨੇ, ਐਵੇਂ ਮੈਂ ਕਹਿਦਾ।
ਹੂੰ
ਉਹਨਾਂ ਨੇ ਪਹਿਲਾਂ ਜਦ NRI ਦੀਆਂ ਸੀਟਾਂ ਬਾਹਰਲਿਆਂ ਨੂੰ ਦਿੱਤੀਆਂ ਪੰਜਾਬ ਦੇ ਬੱਚਿਆਂ ਦੇ ਅਗੇਂਸਟ ਜਾ ਕੇ, 3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਗੱਲ, ਉਦੋਂ ਵੀ ਉਹ ਬੜੇ ਥੋੜੇ ਨਿਰਾਸ਼ ਹੋਏ ਸੀ ਵੀ ਉਹਨਾਂ ਦੇ ਖਿਲਾਫ ਕਿਉਂ ਬੋਲਿਆ ਗਿਆ।
ਹੂੰ ਜੀ। ਹੂੰ
ਅਸਲ ਦੇ ਵਿੱਚ ਲਾਈਟ ਜਾਣਾ ਰਜਿੰਦਰਾ ਹਸਪਤਾਲ 'ਚ, ਤੁਸੀਂ ਵੀ ਗੱਲ ਕਰੀਏ ਹੌਟਲਾਈਨ ਦੀ, ਹੌਟਲਾਈਨ ਤੇ ਬਹੁਤ ਜ਼ੋਰ ਲਾਇਆ ਗਿਆ।
ਜੀ।
ਮੈਂ ਖੁਦ ਉਹਦੇ ਉੱਤੇ ਜ਼ੋਰ ਲਾਉਂਦਾ ਰਿਹਾ ਵੀ ਹੌਟਲਾਈਨ ਹੋਣੀ ਚਾਹੀਦੀ ਹੈ, ਕਿਉਂਕਿ ਪੇਸ਼ੈਂਟ ਦੀ ਜੀਵਨ ਹੈ ਜਿਹੜਾ, ਉਹ ਤਾਂ ਮੁੜ ਕੇ ਨਹੀਂ ਨਾ ਆਉਣਾ।
ਹੂੰ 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 ਹੂੰ
ਤੇ ਪਰ ਉਹ ਨਹੀਂ ਉਸ ਤਰ੍ਹਾਂ ਦਾ। ਬਿਜਲੀ ਬੋਰਡ ਦੀਆਂ 100 ਪ੍ਰੋਬਲਮਸ, ਇਹਨਾਂ ਦਾ SDO ਹੁੰਦਾ ਉੱਥੇ ਪਬਲਿਕ ਹੈਲਥ ਵਾਲਿਆਂ ਦਾ ਤੇ ਬਿਲਡਿੰਗ ਵਾਲਿਆਂ ਦਾ, ਉਹ ਕੋਈ ਬਹੁਤਾ ਸੱਚੀ ਗੱਲ ਹੈ ਉਹ, ਕਿਉਂਕਿ ਉਹਨਾਂ ਤੋਂ ਕੋਈ ਫਰਕ ਨਹੀਂ ਪੈਂਦਾ ਲਾਈਟ ਚਲੀ ਗਈ, ਮਰੀਜ਼ ਦਾ ਨੁਕਸਾਨ।
ਹੂੰ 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 ਜੀ ਜੀ। ਹੂੰ ਹੂੰ
ਉਹ ਮਰੀਜ਼, ਅਸਲ 'ਚ ਬਿਜਲੀ ਦਾ ਪ੍ਰਬੰਧ ਜਿਹੜਾ ਹੈ ਉਹ ਹਸਪਤਾਲ ਦੇ ਅੰਦਰ ਹੈ ਹੀ ਨਹੀਂ।
ਹੂੰ
ਉਹ ਜਾਂ PWD ਦਾ ਜਿਹੜਾ ਬਿਜਲੀ ਮਹਿਕਮਾ ਹੈ ਉਹ ਕਰਦਾ ਹੈ, ਤੇ ਜਾਂ ਜਿਹੜੇ ਬਿਜਲੀ ਸਪਲਾਈ ਬਿਜਲੀ ਕਾਰਪੋਰੇਸ਼ਨ ਕਰਦੀ ਹੈ ਉਹ ਕਰਦੀ ਹੈ।
ਜੀ ਜੀ। ਜੀ, PSPCL।
ਅੰਦਰਲੇ ਇੱਕ ਮਿੰਟ ਦੇ ਉੱਤੇ ਉੱਤੇ ਕੋਸ਼ਿਸ਼ ਕੀਤੀ ਵੀ ਜਨਰੇਟਰ ਜਿਹੜਾ ਆਟੋ ਹੋਵੇ, ਜਾਣੀ ਕਿ ਇੱਧਰੋਂ ਲਾਈਟ ਗਈ ਨਾਲ ਦੀ ਨਾਲ ਹੀ
ਹੂੰ ਜੀ। ਹੂੰ ਨਾਲ ਹੀ ਔਨ ਹੋ ਗਿਆ। ਜੀ ਜੀ।
ਆਪੇ ਆਨ ਹੋਏ ਨਾਲ ਹੀ, ਘੱਟੋ ਘੱਟ OT ਦੀਆਂ ਲਾਈਟਾਂ ਚੱਲਦੀਆਂ ਰਹਿਣ।
ਹੂੰ ਹੂੰ
OT 'ਚ ਲਾਈਟ ਬਹੁਤ ਜ਼ਿਆਦਾ ਚਾਹੀਦੀ ਹੈ, ਚਾਨਣ ਬਹੁਤ ਜ਼ਿਆਦਾ ਚਾਹੀਦਾ, ਤਾਂ ਸਰਜਰੀ ਹੁੰਦੀ ਹੈ।
ਜੀ ਜੀ ਜੀ।
ਅਸੀਂ ਕਈ ਵਾਰੀ ਲਾਈਟ ਨੂੰ ਆ ਪੂਰਾ ਅਸੀਂ ਕਹਿੰਦੇ ਆ ਵੀ we are the surgeon of dingy corners, ਹਨੇਰੇ ਖੁੰਝਿਆਂ 'ਚ ਜਾ ਕੇ ਸਰਜਰੀ ਕਰਦੇ ਆ।
ਹੂੰ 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 ਬਿਲਕੁਲ ਠੀਕ।
ਸੋ ਉੱਥੇ ਕੋਈ ਘਬਰਾਉਣ ਦੀ ਗੱਲ ਨਹੀਂ, ਲਾਈਟ ਹੈ ਨਹੀਂ, ਟਾਰਚ ਵੀ ਕਮਾਂਡਰ ਦੀ ਟਾਰਚ ਕਈ ਵਾਰ ਲਿਆਉਂਦੇ, ਉਹ ਕਮਾਂਡਰ ਦੀਆਂ ਕਿੰਨੀਆਂ ਟਾਰਚਾਂ ਨਾਲ ਉਹ ਲਾਈਟ ਹੁੰਦੀ ਹੀ ਨਹੀਂ ਉਨੀ।
ਹੂੰ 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 ਜੀ।
ਚਲੋ ਜੇ ਛੋਟਾ ਮੋਟਾ ਦੋ ਟਾਂਕੇ ਰਹਿੰਦੇ ਹੁਣ ਫਿਰ ਤਾਂ ਲਾ ਦਿੰਦਾ ਸਰਜਨ, ਪਰ ਜੇ ਜਿਹੜਾ ਗੰਭੀਰ ਆਪਰੇਸ਼ਨ ਚੱਲ ਰਿਹਾ ਉਹਦੇ ਵਿੱਚ ਲਾਈਟ ਚਲੀ ਜਾਵੇ, ਉਦੋਂ
ਬਿਲਕੁਲ ਠੀਕ। ਹੂੰ ਹੂੰ ਹਾਂ, ਕੋਈ ਮੇਜਰ ਸਰਜਰੀ ਹੈ, ਹਾਂ, ਕੋਈ ਵੱਡੀ ਸਰਜਰੀ ਹੈ, ਉਹਦੇ ਰਿਸ਼ਤੇ ਦਿੱਕਤ ਹੋ ਜਾਂਦੀ ਹੈ।
ਨਹੀਂ, ਉਦੋਂ ਹੋ ਹੀ ਨਹੀਂ ਸਕਦੀ, ਸੰਭਵ ਨਹੀਂ ਹੈ ਜਿੰਨਾ ਚਿਰ ਉਹ ਜਾਂ ਤਾਂ ਜਨਰੇਟਰ ਨਾਲ ਲਾਈਟ ਹੋਵੇ ਜਾਂ ਫਿਰ ਐਕਚੁਅਲ ਲਾਈਟ ਹੋਵੇ।
ਹੂੰ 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 ਹੂੰ
ਹੁਣ ਜੇ ਉਹ ਨਹੀਂ ਹੈਗੀ ਤਾਂ ਉਹਦੇ ਵਿੱਚ ਅਸੀਂ ਕਰਦੇ ਹਾਂ, ਭਾਈ ਜੀ ਕੋਈ ਘਬਰਾਹਟ ਵਾਲੀ ਗੱਲ ਨਹੀਂ ਹੈ।
ਹੂੰ
ਅਸੀਂ ਕਰਦੇ ਹਾਂ ਵੀ ਹੁਣ ਕਰੀਏ ਕੀ, ਹਾਲ ਤਾਂ ਚਲੋ ਚੰਗਾ ਬਲੀਡਿੰਗ ਨਹੀਂ ਹੋ ਰਹੀ, ਜੇ ਕਿਤੇ ਬਲੀਡਿੰਗ ਹੋ ਰਹੀ ਹੋਵੇ, ਹਨੇਰਾ ਹੋ ਗਿਆ, ਬਲੀਡਿੰਗ ਹੋ ਗਈ, ਤੁਹਾਨੂੰ ਪਤਾ ਹੀ ਨਹੀਂ ਕਿੱਥੋਂ ਪਾਈਪ ਖੋਲ੍ਹਿਆ ਹੋਇਆ।
ਹੂੰ ਹੂੰ ਫਿਰ ਕੀ ਹੋਇਆ? ਬਿਲਕੁਲ। ਹੂੰ
ਇਹ ਡੇਂਜਰਸ ਬਹੁਤ ਹੈ ਜੀਵਨ ਵਾਸਤੇ ਵੀ।
ਡਾਕਟਰ ਸਾਹਿਬ, ਨਾਲੇ ਇਹ ਬਿਆਨ ਤੁਹਾਨੂੰ ਲੱਗਦਾ ਨਹੀਂ ਸਗੋਂ ਡਾਕਟਰੀ ਪੇਸ਼ੇ ਦੇ ਲਈ ਵੀ ਖਤਰਨਾਕ ਹੈ ਕਿ ਜਿਹੜਾ ਡਾਕਟਰ ਜਿਹੜਾ ਆਪਰੇਸ਼ਨ ਥੀਏਟਰ ਦੇ ਵਿੱਚ ਘਬਰਾ ਗਿਆ ਤੇ ਉਸ ਘਬਰਾਉਣ ਵਾਲੇ ਵੀ ਡਾਕਟਰ ਦੇ ਕੋਲ ਤੁਸੀਂ ਮਰੀਜ਼ ਨੂੰ ਲੰਬਾ ਪਾਇਆ ਹੋਇਆ?
ਨਹੀਂ, ਮੈਂ ਆਉਣਾ ਨਾ, ਐ ਨਹੀਂ।
ਹੂੰ
ਮੈਂ ਇਸ ਗੱਲ ਦੇ ਉੱਤੇ ਕਿ ਕੋਈ ਡਾਕਟਰ ਘਬਰਾਈ ਨਹੀਂ।
ਹੂੰ
ਜਿਹੜਾ ਡਾਕਟਰ ਬਲਵੀਰ ਸਿੰਘ ਆ ਖੁਦ ਆਈ ਸਰਜਨ ਹੈ, ਮੈਨੂੰ ਨਹੀਂ ਪਤਾ ਇਹਨੇ ਆਈ ਸਰਜਰੀ ਕਿੰਨੀ ਕਰੀ ਹੈ, ਪਰ ਆਈ ਸਰਜਰੀ ਕੋਈ ਬਹੁਤਾ ਏਡਾ ਜ਼ਿਆਦਾ ਹੁੰਦਾ ਨਹੀਂ ਹੈ, ਥੋੜੀ ਲਾਈਟ ਨਾਲ ਸਰ ਜਾਂਦਾ।
ਜੀ। ਹੂੰ ਹੂੰ ਹੂੰ
ਇਹ ਜਿਹੜੀ ਵੱਡੀ ਸਰਜਰੀ ਉਹ 'ਚ ਬਹੁਤ ਜ਼ਿਆਦਾ ਲਾਈਟ ਵਗੈਰਾ ਚਾਹੀਦੀ ਹੁੰਦੀ ਆ।
ਹੂੰ ਹੂੰ
ਕੋਈ ਡਾਕਟਰ, ਮੈਂ ਘੱਟੋ ਘੱਟ ਸਾਰੇ ਜੀਵਨ ਦੇ ਵਿੱਚ ਨਾ ਮੈਂ ਆਪਦੇ ਟੀਚਰਾਂ ਨੂੰ ਘਬਰਾਉਂਦੇ ਦੇਖਿਆ, ਨਾ ਮੈਂ ਆਪਦੇ ਸਟੂਡੈਂਟਸ ਨੂੰ ਘਬਰਾਉਂਦੇ ਦੇਖਿਆ।
ਹੂੰ ਹੂੰ
ਲਾਈਟ ਹੋਵੇ ਨਾ ਹੋਵੇ, ਮਰੀਜ਼ ਦਾ ਔਖਾ ਹੋ ਜਾਈਏ, ਕਿਤੇ ਕੋਈ ਨਾਲੀ ਕੱਟੀ ਜਾਵੇ, ਕਿਉਂਕਿ 100 ਐਕਸੀਡੈਂਟ ਹੁੰਦੇ ਨੇ ਸਰਜਰੀ ਕਰਦੇ।
ਹੂੰ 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 ਬਿਲਕੁਲ ਠੀਕ ਸਰ। ਹੂੰ
ਪਰ ਅਸੀਂ ਉਹਨਾਂ ਸਾਰਿਆਂ ਨੂੰ ਠੀਕ ਕਰਦੇ ਹਾਂ, ਹੈਂਡਲ ਕਰਦੇ ਹਾਂ, ਮਰੀਜ਼ ਨੂੰ ਬਚਾ ਕੇ ਭੇਜਦੇ ਹਾਂ।
ਹੂੰ
ਇਹ ਜਿਹੜਾ ਬਿਆਨ ਹੈ ਬਲਵੀਰ ਸਿੰਘ ਦਾ, ਇਹ ਕੋਈ ਹੋਰ ਕੋਈ ਜੋੜੇ ਮਾਜਰੇ ਵਰਗਾ ਦੇ ਦਿੰਦਾ, ਜਿਵੇਂ ਉਹਨੇ ਉੱਥੇ ਯੂਨੀਵਰਸਿਟੀ 'ਚ ਕਰਿਆ ਸੀ, ਫਿਰ ਤਾਂ ਮੈਂ ਫਿਰ ਵੀ ਮੰਨ ਲੈਂਦਾ ਵੀ ਯਾਰ ਉਹਨੂੰ ਪਤਾ ਨਹੀਂ ਕੀ ਕਰੀਏ।
ਹੂੰ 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 ਹਾਂ ਹੂੰ ਹੂੰ
ਪਰ ਇਹ ਬਲਵੀਰ ਸਿੰਘ ਵੱਲੋਂ ਬਿਆਨ ਹੈ ਜਿਹੜਾ ਬੜਾ ਹੀ ਦੁੱਖ ਭਰਿਆ ਹੈ, ਮਾੜਾ ਹੈ, ਮੰਦਭਾਗਾ ਇੱਕ ਤਾਂ।
ਹੂੰ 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 ਜੀ ਜੀ
ਦੂਜੀ ਗੱਲ ਇਹ ਹੈ, ਇਹ ਵੀ ਸ਼ੋਅ ਕਰਦਾ ਵੀ ਬਲਵੀਰ ਸਿੰਘ ਹਕੀਕਤ ਨੂੰ ਦੇਖਣ ਦੀ ਬਜਾਏ ਸਿਆਸਤ ਜ਼ਿਆਦਾ ਕਰਦਾ, ਸਸਤੀ ਸਿਆਸਤ।
ਹੂੰ ਹੂੰ ਹੂੰ
ਤੀਜੀ ਗੱਲ ਇਹ ਕਹਿਣਾ, ਇਹਦੇ ਨਾਲ ਮੈਂ ਸਹਿਮਤ ਹਾਂ, ਇਹ ਕਹਿਣਾ ਕਿ ਜੇ ਵੀ ਡਾਕਟਰ ਤੁਸੀਂ ਉਹੇ ਜਿਹੇ ਹੱਥ 'ਚ ਦਿੱਤਾ ਹੋਇਆ ਮਰੀਜ਼ ਨੂੰ ਜਿਹੜਾ ਲਾਈਟ ਜਾਣ ਤੇ ਘਬਰਾ ਗਿਆ, ਕੱਲ ਨੂੰ ਉੱਥੇ ਕੋਈ ਹੋਰ ਗੜਬੜ ਹੋ ਗਈ, ਸਰਜਰੀ ਕਰਦੇ ਲਾਈਟ ਨਹੀਂ ਗਈ, ਫੇਰ ਘਬਰਾ ਜਾਏਗਾ ਉਹ।
ਹੂੰ ਹਾਂ ਹਾਂ ਬਿਲਕੁਲ ਠੀਕ। ਹੂੰ ਹੂੰ
ਫਿਰ ਭਾਈ ਮਰੀਜ਼ ਤੁਸੀਂ ਉਹੋ ਜਿਹੇ ਘਬਰਾਉਣ ਵਾਲੇ ਨੂੰ ਕਿਵੇਂ ਦਿੱਤਾ? ਇਹ ਤਾਂ ਉਹ ਗੱਲ ਹੈ ਵੀ ਪਾਇਲਟ ਉਸ ਨੂੰ ਬਣਾਤਾ ਤੁਸੀਂ ਜਿਹੜਾ ਹਵਾਈ ਜਹਾਜ਼ ਚਲਾਉਂਦਾ ਹੁੰਦਾ ਘਬਰਾ ਜਾਂਦਾ, ਇਹ ਤਾਂ ਕ੍ਰੈਸ਼ ਹੀ ਹੋਏਗਾ।
ਹੂੰ ਹੂੰ
ਸੋ ਇਹ ਮਾੜੀ ਗੱਲ ਆ, ਬਲਵੀਰ ਸਿੰਘ ਨੂੰ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਸੀ।
ਹੋਏਗਾ। ਠੀਕ ਹੈ ਸਰ। ਜੀ ਜੀ।
ਬਲਕਿ ਮੈਂ ਕਹਾਂਗਾ ਜ਼ਿੰਮੇਵਾਰੀ ਇਹ ਸੀ, ਉਹ ਕਹਿੰਦਾ ਦੇਖੋ ਜੀ ਲਾਈਟ ਚਲੀ ਗਈ, ਮਾੜੀ ਗੱਲ ਹੈ, ਅਸੀਂ ਇੱਕ ਤਾਂ ਇਹ ਦੇਖਾਂਗੇ ਵੀ ਉਹਦੇ 'ਚ ਕਿੱਥੇ ਨੁਕਸ ਕਿੱਥੇ ਆ, ਕਿਉਂ ਹੋਇਆ ਇਹ, ਤੇ ਅੱਗੇ ਨੂੰ ਅਸੀਂ ਠੀਕ ਕਰਾਂਗੇ।
ਹੂੰ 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 ਦੁਬਾਰਾ ਨਾ ਹੋਵੇ। ਬਿਲਕੁਲ ਠੀਕ, ਦੁਬਾਰਾ ਨਾ ਹੋਣਾ ਹੋਵੇ। ਬਿਲਕੁਲ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ ਗਰਗ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਹਾਂਜੀ, ਦੁਬਾਰਾ।
ਐਸਨ ਪੈਰਲਲ ਗਰਗ, ਸਾਬਕਾ ਰਜਿਸਟਰਾਰ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ, ਔਰ ਜਿਹਨਾਂ ਨੇ ਦੱਸਿਆ ਕਿ ਇਦਾਂ ਨਹੀਂ ਹੁੰਦਾ ਹੁੰਦਾ ਕਿ ਇੱਕ ਜਿਹੜਾ ਡਾਕਟਰ ਘਬਰਾ ਗਿਆ ਤੇ ਘਬਰਾਹਟ 'ਚ ਆ ਕੇ ਉਹ ਇਦਾਂ ਦਾ ਕੋਈ ਬਿਆਨ ਦੇ ਗਿਆ। ਜੇ ਉਹ ਘਬਰਾਹਟ 'ਚ ਹੀ ਆ ਗਿਆ ਤਾਂ ਫਿਰ ਉਹ ਡਾਕਟਰ ਕਾਹਦਾ? ਜੇ ਘਬਰਾਏ ਹੋਏ ਡਾਕਟਰ ਦੇ ਸਾਹਮਣੇ ਤੁਸੀਂ ਮਰੀਜ਼ ਪਾਤਾ ਫਿਰ ਤਾਂ ਹੋਰ ਜ਼ਿਆਦਾ ਗੰਭੀਰ ਵਿਸ਼ਾ, ਫਿਰ ਤਾਂ ਸੋਚਣਾ ਪਏਗਾ ਜਿਹੜੇ ਤੁਸੀਂ ਡਾਕਟਰ ਸਾਹਿਬਾਨ ਰੱਖ ਰਹੇ ਹੋ ਉਹਨਾਂ ਤੇ ਵੀ ਇੱਕ ਸਵਾਲ ਜ਼ਰੂਰ ਤੁਸੀਂ ਆਪ ਹੀ ਖੜਾ ਕਰ ਦਿੱਤਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।
ਡਾਕਟਰ ਮੈਂ ਵੀ ਨਹੀਂ ਬਣਦਾ ਸਾਡਾ
कहते हैं ना
ਜਿਹੜਾ ਵੈਂਟੀ ਬੰਦ ਹੈ ਨਾ ਉਹ।
He is now after everything reforms पे है, ਤੇ ਰਿਫਾਰਮਸ के अंदर now he also picked up general surgery part also.
lights Lights ਦਿਖਾਓ।
What I used to do was कि जो भी किसी को डिपार्टमेंट में कोई भी चीज़ है वो दिला दो, इरिस्पेक्टिव ऑफ डेट।
ਤੁਸੀਂ ਇੱਧਰ ਲਿਓ, ਲਿਆ ਲਿਆ ਇੱਧਰ। ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ।
ठीक है, फॉर्मेलिटी फॉलो करता वो जो सामान चाहिए वो आ जाए, है ना, तो बाहर से भी पेशेंट चेक से पर्चेज कैश में वो है, कैश रखे Certainly you are purchasing at high rate.
ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਸਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰਾ ਸਟਾਫ ਐਂ ਹੀ ਖੜਾ ਪਿਆ, ਵੈਂਟ ਹੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਡਾਕਟਰ ਮੈਂ ਵੀ ਨਹੀਂ ਬਣਦਾ ਸਾਡਾ
कहते हैं ना He is now after everything reforms पे है, ਤੇ ਰਿਫਾਰਮਸ के अंदर now he also picked up general surgery part also.
ਜਿਹੜਾ ਵੈਂਟੀ ਬੰਦ ਹੈ ਨਾ ਉਹ। lights Lights ਦਿਖਾਓ।
What I used to do was कि जो भी किसी को डिपार्टमेंट में कोई भी चीज़ है वो दिला दो, इरिस्पेक्टिव ऑफ डेट।
ਤੁਸੀਂ ਇੱਧਰ ਲਿਓ, ਲਿਆ ਲਿਆ ਇੱਧਰ। ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ।
ठीक है, फॉलो करता वो जो सामान चाहिए वो आ जाए, है ना, तो बाहर से भी पेशेंट चेक से परचेज कैश में वो है, कैश रखे Certainly you are purchasing at high rate.
ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਸਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰਾ ਸਟਾਫ ਐਂ ਹੀ ਖੜਾ ਪਿਆ, ਵੈਂਟ ਹੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਡਾਕਟਰ ਮੈਂ ਵੀ ਨਹੀਂ ਬਣਦਾ ਸਾਡਾ ਜਿਹੜਾ ਜਿਹੜਾ ਵੈਂਟੀ ਬੰਦ ਹੈ ਨਾ।
कहते हैं ना He is now after everything reforms पे है, ਤੇ ਰਿਫਾਰਮਸ के अंदर now he also picked up general surgery part also.
Lights.
What I used to do was कि जो भी किसी को डिपार्टमेंट में कोई भी चीज़ है, वो दिला दो, irrespective of rate, ठीक है?
ਤੁਸੀਂ ਇੱਧਰ ਲਿਓ, ਲਿਆ ਲਿਆ ਇੱਧਰ। ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ light ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਤੇ ਲਾਈਟ ਗਈ ਹੋਈ ਹੈ।
Only all the जो भी सामान चाहिए वो आ जाए, है ना?
ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ?
बाहर से भी
ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਸਦੇ ਜ਼ਿੰਮੇਵਾਰ ਕੌਣ ਹੋਣਗੇ?
कैश में कैश रखते हैं, especially who are purchasing at high rate.
ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰਾ ਸਟਾਫ ਐਂ ਹੀ ਖੜਾ ਪਿਆ, ਵੈਂਟ ਹੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।